ਉਹ ਚਾਹ ਬਣਾ ਦੇ, ਅਸੀਂ ਮੰਡੀ ਜਾਣਾ ਹੈਗਾ।
ਮੇਰੀ ਤਾਂ ਜਾੜ ਦੁਖੀ ਜਾਂਦੀ ਐ, ਮੈਥੋਂ ਨੀ ਸਿਆਪਾ ਹੁੰਦਾ। ਮਣ ਮਣ ਕੀੜਾ ਲੱਗਿਆ ਪਿਆ, ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਦਿੰਦੇ ਐ, ਕਿਉਂ ਆਰਾਮ ਹੁੰਦਾ ਹੈ? ਆਪੇ ਕਰ ਲੋ, ਮੈਥੋਂ ਨੀ ਸਿਆਪਾ ਹੁੰਦਾ, ਸਾਰੀਆਂ ਜੜ੍ਹਾਂ 'ਚ ਕੀੜਾ ਲੱਗਿਆ ਪਿਆ।
ਹੈਂ? ਚਲੋ ਮੁੰਡਿਆਂ ਨੂੰ ਮੰਡੀ ਨੂੰ ਚੱਲ ਗਏ।
ਮੰਡੀ ਜਾਣ ਦੀ ਕੀ ਜ਼ਰੂਰਤ ਹੈ ਯਾਰ, ਆਪਾਂ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਉਣੇ ਤੇ ਆਥਣੇ ਨੂੰ ਕੀੜਾ ਬਾਹਰ ਫਿਰੂਆ।
ਚੱਲ ਫਿਰ ਆ ਚੱਲ ਗਏ।
ਆਇਆ।
ਆ ਕਿਵੇਂ ਟੋਲੀ ਆਉਂਦੀ ਐ?
ਬਾਬਾ, ਮੇਰੀ ਬੇਬੇ ਦੇ ਜਾੜ 'ਚ ਨਾ ਕੀੜਾ ਲੱਗਿਆ ਪਿਆ ਤੇ ਕੋਈ ਦੇਸੀ ਦਵਾਈ ਦੱਸ।
ਹਾਂ। ਹਾਂ। ਅੱਛਾ। ਠੀਕ ਹੈ, ਕਿੰਨਾ ਕੁ ਲੱਗਿਆ?
ਇੱਕ ਜਾੜ ਚਾ ਬਹੁਤ ਲੱਗਿਆ ਪਿਆ।
ਅੱਛਾ, ਤੇ ਦਰਦ ਕਿੰਨਾ ਕੁ ਹੁੰਦਾ ਹੈ?
ਦਰਦ ਬਹੁਤ ਹੁੰਦਾ, ਥਾਂ ਥਾਂ ਤੋਂ ਦਵਾਈ ਲਿਆਂਦੀ, ਹਟਦੇ ਨਹੀਂ।
ਹਟਦੀ ਨਹੀਂ? ਦਿਨ ਰਾਤ ਹੀ ਜਬ ਕੇ ਪਈ ਜਾਂਦੇ ਐ।
ਦਿਨ ਰਾਤ ਹੀ।
ਅੱਜ ਫਿਰ ਤੁਹਾਨੂੰ ਦੱਸਦਾ, ਲੈ ਸੁਣੀ ਚੱਲੀ, ਠੀਕ ਹੈ? ਇੱਕ ਤਾਂ ਆਪਾਂ ਲੈਣੀ ਹੈ ਇੱਕ ਲੀਟਰ ਭਰ ਕੇ ਪਾਣੀ ਦੀ ਬੋਤਲ।
ਅੱਛਾ।
ਠੀਕ ਹੈ?
ਹਾਂ।
ਉਹਦੇ ਵਿੱਚ ਆਪਾਂ ਪਾਉਣੇ ਆ ਪੰਜਾਹ ਲੌਂਗ।
ਅੱਛਾ।
ਠੀਕ ਹੈ?
ਹਾਂ।
ਚਾਹੇ ਤਾਂ ਕੁੱਟ ਕੇ ਪਾ ਲਿਓ, ਚਾਹੇ ਵੈਸੇ ਪਾ ਲਿਓ।
ਅੱਛਾ।
ਤਿੰਨ ਕੁ ਟੁਕੜੇ ਐਡੇ ਐਡੇ ਦੇਖ ਫਟਕੜੀ ਦੇ ਪਾਉਣੇ ਆ ਵਿੱਚ।
ਅੱਛਾ।
ਅੱਜ ਤੁਸੀਂ ਬੋਤਲ ਭਰ ਕੇ ਰੱਖਤੀ, ਅੱਜ ਤੋਂ ਗਿਣ ਕੇ ਤਿੰਨ ਦਿਨਾਂ ਬਾਅਦ ਉਸ ਬੋਤਲ ਦੇ ਪਾਣੀ ਨਾਲ ਰੋਜ਼ ਸ਼ਾਮ ਨੂੰ ਕੁਰਲੀ ਕਰਾਉਣੀ ਹੈ।
ਹਾਂ। ਅੱਛਾ। ਅੱਛਾ, ਲਿਖ ਕੇ ਦੇ ਦੇ।
ਲਿਖ ਕੇ ਦਿੰਨਾ ਤੈਨੂੰ ਮੈਂ, ਦੱਸ ਤਾਂ ਪਹਿਲਾਂ ਸੁਣ ਲੈ, ਠੀਕ ਹੈ?
ਹਾਂ।
ਰੋਜ਼ ਸ਼ਾਮ ਨੂੰ ਕੁਰਲੀ ਕਰਾਉਣੀ ਹੈ। ਜਿੰਨਾ ਚਿਰ ਬੋਤਲ ਅਹ, ਚੱਲੀ ਗਈ, ਉਦੋਂ ਪਹਿਲਾਂ ਪਹਿਲਾਂ ਭਾਵੇਂ ਸਾਰਾ ਮੂੰਹ ਹੀ ਕੀੜੇ ਨਾਲ ਭਰਿਆ, ਸਾਰਾ ਬਾਹਰ ਆ ਜਾਣਗੇ।
ਅੱਛਾ।
ਠੀਕ ਹੈ? ਤੇ ਇੱਕ ਤੁਸੀਂ ਕਰਨਾ ਹੈ, ਮਿੱਠਾ ਸੋਡਾ ਹੁੰਦਾ ਹੈ, ਹਨਾ, ਉਹ ਦੰਦਾਂ ਦੇ ਮਾਲਿਸ਼ ਕਰਨੀ ਹੈ।
ਹਾਂ। ਅੱਛਾ।
ਠੀਕ ਹੈ? ਤੇ ਇੱਕ ਆਪਣੇ ਨਾ ਇੱਥੋਂ ਅੱਕ ਸਿੰਨ ਦਾ ਪੱਤਾ ਲੈ ਜਾਓ ਜਾਂਦੇ ਹੋਏ, ਦੋਨੇ ਪਾਸਿਓਂ ਤੇਲ ਦਾ ਚੋਪੜ ਕੇ ਤੇ ਉਹਨੂੰ ਤਵੇ ਤੇ ਧਰ ਦਿਓ।
ਅੱਛਾ। ਹਾਂ। ਅੱਛਾ।
ਉਹਦੀ ਝੱਗ ਬਣ ਜਾਊਗੀ। ਜਿਹੜੀ ਉਹ ਝੱਗ ਬਣੂਗੀ, ਉਹ ਕਿਸੇ ਭਾਂਡੇ 'ਚ ਅ, ਇਕੱਠੀ ਕਰ ਲਿਓ।
ਅੱਛਾ। ਅੱਛਾ।
ਤੇ ਜਿੱਧਰਲੀ ਜਾੜ ਦੁਖਦੀ ਹੋਈ, ਜੇ ਇੱਧਰਲੀ ਜਾੜ ਦੁਖਦੀ ਹੈ ਤਾਂ ਇੱਧਰਲੇ ਕੰਨ 'ਚ ਅ, ਸ਼ਾਮ ਨੂੰ ਦੋ ਬੂੰਦਾਂ ਪਾ ਦਿਓ।
ਹਾਂ। ਹਾਂ। ਅੱਛਾ।
ਜੇ ਇੱਧਰਲੀ ਜਾੜ ਦੁਖਦੀ ਹੈ ਤਾਂ ਇੱਧਰਲੇ ਕੰਨ 'ਚ ਸ਼ਾਮ ਨੂੰ ਦੋ ਬੂੰਦਾਂ ਪਾ ਦਿਓ।
ਅੱਛਾ।
ਤੇ ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਦਰਦ ਹਟ ਜਾਊਗਾ। ਹੁਣ ਤੁਹਾਨੂੰ ਹਾਂ ਲਿਖ ਕੇ ਦੇ ਦੇਣਾ ਪੁੱਤੇ, ਕਾਪੀ ਕੱਢ।
ਅੱਛਾ ਲੈ।
ਜਾੜ ਦਾ ਤਾਂ ਬੜਾ ਸੌਖਾ ਇਲਾਜ ਹੈ, ਦੋ ਤਿੰਨ ਇਲਾਜ ਹੈ, ਸਾਰੇ ਕਰ ਲਿਓ ਤੇ ਮੁੜ ਕੇ ਜਾੜ ਕੀੜੇ ਜੇ ਭੱਜੇ ਆਉਣਗੇ ਬਾਹਰ ਨੂੰ। ਦੇਖ, ਹੁਣ ਆਪਾਂ ਇੱਕ ਤਾਂ ਬੋਤਲ ਲੈਣੀ ਹੈ ਪਾਣੀ ਦੀ, ਲੀਟਰ ਦੀ ਇੱਕ ਬੋਤਲ, ਠੀਕ ਹੈ?
ਅੱਛਾ।
ਪੂਰੀ ਭਰ ਕੇ ਉਹਦੇ ਵਿੱਚ ਪੰਜਾਹ ਆਪਾਂ ਲੌਂਗ ਪਾਉਣੇ ਆ।
ਹਾਂ। ਅੱਛਾ।
ਠੀਕ ਹੈ?
ਹਾਂ।
ਤੇ ਦੋ ਤਿੰਨ ਟੁਕੜੇ ਫਟਕੜੀ ਦੇ ਪਾਉਣੇ ਆ।
ਫਟਕੜੀ ਦੇ ਦੋ ਟੁਕੜੇ।
ਹਾਂ, ਤਿੰਨ ਦਿਨਾਂ ਵਾਸਤੇ ਰੱਖ ਦੇਣੀ ਇਹਨੂੰ।
ਅੱਛਾ।
ਤਿੰਨ ਦਿਨਾਂ ਵਾਸਤੇ ਰੱਖਦੀ। ਉਦੋਂ ਬਾਅਦ ਕੀ ਕਰਨਾ ਆਪਾਂ, ਅਹ ਸ਼ਾਮ ਨੂੰ ਦੋ ਤਿੰਨ ਕੁਰਲੀਆਂ ਇਸ ਪਾਣੀ ਦੀਆਂ ਕਰਾ ਦਿਆ ਕਰੋ, ਸਮਾਰ ਕੇ ਕੁਰਲੀਆਂ ਕਰਨੀਆਂ।
ਹਾਂ। ਅੱਛਾ। ਠੀਕ ਹੈ।
ਠੀਕ ਹੈ? ਹਾਂ, ਤੇ ਹੁਣ ਜੇ ਮੰਨ ਲਾ ਬਾਹਲਾ ਨਜਾਇਜ਼ ਹੀ ਦਰਦ ਹੁੰਦਾ, ਉਹਦੇ ਵਾਸਤੇ ਆਪਾਂ ਅੱਕ ਸਿੰਨ ਦਾ ਪੱਤਾ ਲੈ ਜਾਣਾ ਇੱਥੋਂ, ਆਪਣੇ ਲੱਗੇ ਪਏ ਹੁੰਦੇ ਨਾ ਜਿਹਦੋਂ ਦੁੱਧ ਜਿਹਾ ਨਿਕਲਦਾ ਹੈ।
ਹੂੰ। ਅੱਛਾ। ਹਾਂ ਹਾਂ, ਵਾਧੂ। ਹਾਂ, ਵਾਧੂ ਅੱਖ ਤਾਂ।
ਹਾਂ, ਉਹਦਾ ਪੱਤਾ ਲੈ ਜਾਓ, ਉਹਨੂੰ ਆਸੇ-ਪਾਸੇ ਸਰੋਂ ਦੇ ਤੇਲ ਨਾਲ ਚੋਪੜ ਕੇ ਤਵੇ ਤੇ ਧਰ ਲਿਓ।
ਅੱਛਾ।
ਠੀਕ ਹੈ ਪੁੱਤੇ?
ਹੂੰ।
ਤਵੇ ਤੇ ਧਰ ਕੇ ਉਹਦੇ ਨਾਲ ਝੱਗ ਜੀ ਬਣਨ ਲੱਗ ਜੂਗੀ।
ਹਾਂ ਹਾਂ।
ਉਹ ਝੱਗ ਕਿਸੇ ਕੌਲੀ ਭਾਂਡੇ 'ਚ ਕੱਢ ਲਿਓ ਤੇ ਜਿੱਧਰਲੀ ਜਾੜ ਦੁਖਦੀ ਉਧਰਲੀ ਉਲਟੀ ਸਾਈਡ, ਜੇ ਇੱਧਰਲੀ ਜਾੜ ਦੁਖਦੀ ਹੈ, ਐ- ਹਾਂ, ਪਹਿਲੇ ਕੰਨ 'ਚ ਇੱਕ ਬੂੰਦ, ਜੇ ਪਹਿਲੀ ਜਾੜ ਦੁਖਦੀ ਹੈ ਉਰਲੇ ਕੰਨ 'ਚ ਇੱਕ ਬੂੰਦ।
ਅੱਛਾ। ਹਾਂ, ਤਾਂ ਪਹਿਲੇ 'ਚ ਪਾਉਣਾ। ਠੀਕ ਹੈ। ਅੱਛਾ।
ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਦਰਦ ਹਟ ਜੂਗਾ। ਤੇ ਇੱਕ ਤੁਸੀਂ ਕੀ ਕਰਨਾ ਹੈ, ਮਿੱਠਾ ਸੋਡਾ ਹੁੰਦਾ ਹੈ, ਉਹਨੂੰ ਉਂਗਲ ਨਾਲ ਸਾਰੇ ਦੰਦਾਂ ਤੇ ਮਾਲਿਸ਼ ਕਰਨੀ ਹੈ।
ਹੂੰ। ਅੱਛਾ।
ਜ਼ਿੰਦਗੀ ਭਰ ਤੁਹਾਡੇ ਦੰਦਾਂ ਨੂੰ ਕੀੜਾ, ਦੰਦਾਂ 'ਚ ਰੇਸ਼ਾ, ਦੰਦ ਹਿੱਲਣ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਮਸੂੜੇ ਨਹੀਂ ਸੋਚਦੇ।
ਅੱਛਾ।
ਐਡੀ ਵਧੀਆ ਚੀਜ਼ ਹੈ ਇਹ।
ਠੀਕ ਹੈ? ਆਹ ਚੀਜ਼ਾਂ ਤੁਹਾਨੂੰ ਲਿਖਤੀਆਂ ਤੇ ਹਾਂ, ਪਰਚੀ ਲੈ ਲਓ, ਆਹ ਲੈ ਆਇਓ।
ਲੈ ਪਰਚੀ ਦੇ।
ਕੁਛ ਲਿਖਿਆ ਤਾਂ ਨਹੀਂ ਇੱਧਰ। ਤੇ ਹੁਣ ਐਂ ਕਰੀ, ਆਹ ਚੀਜ਼ਾਂ ਅੱਜ ਹੀ ਜਾ ਕੇ ਅੱਕ ਸਿੰਨ ਦਾ ਇੱਥੋਂ ਪੱਤਾ ਲੈ ਜੀ, ਠੀਕ ਹੈ?
ਲਿਜਾਵਾਂਗੇ।
ਦਰਦ ਤਾਂ ਨਾਲ ਦੀ ਨਾਲ ਹੀ ਹਟ ਜੂਗਾ।
ਹਾਂ।
ਤੇ ਅੱਜ ਬੋਤਲ ਭਰ ਕੇ ਰੱਖ ਦੀ।
ਚੰਗਾ।
ਇੱਕ ਗੱਲ ਹੋਰ,
ਹਾਂ।
ਹੁਣ ਦੰਦ ਜਾੜ ਵਾਸਤੇ ਅ, ਖੂਨ ਨਿਕਲਦਾ ਹੈ, ਮਸੂੜੇ ਸੁੱਜੇ ਆ, ਰੇਸ਼ ਹੈ, ਕੀੜਾ, ਦੰਦ ਹਿਲਦੇ ਆ, ਸਾਰਿਆਂ ਦੀ ਇੱਕ ਹੀ ਚੀਜ਼ ਹੈ ਇਹ।
ਹੂੰ, ਹਾਂ। ਅੱਛਾ।
ਦੰਦਾਂ ਵਾਸਤੇ ਮੇਰੇ ਕੋਲੇ ਦੁਬਾਰੇ ਭਕਾਈ ਨਾ ਕਰੀ ਕਦੇ ਵੀ। ਇਹ ਆਪਦੀ ਲਿਖਤ ਸਾਂਭ ਕੇ ਰੱਖ ਲਈ, ਠੀਕ ਹੈ?
ਨਹੀਂ ਕਰਦਾ।
ਪੇਟੀ 'ਚ, ਸੰਦੂਕ 'ਚ, ਜੇ ਕਿਸੇ ਹੋਰ ਨੂੰ ਆ, ਉਹਨੂੰ ਵੀ ਦੱਸੀ, ਕਿਸੇ ਦਾ ਭਲਾ ਕਰੀ।
ਹਾਂ, ਕਰਦਾ, ਦੱਸਦਾ ਦੱਸਦਾ।
ਹਾਂ, ਦੰਦਾਂ ਵਾਸਤੇ ਦੁਬਾਰੇ ਨਾ ਆਈ ਮੇਰੇ ਕੋਲੇ, ਚੰਗਾ?
ਨਹੀਂ ਆਉਂਦਾ।
ਜਾਓ ਬੋਤਿਆ, ਹੁਣ ਜਾ ਕੇ ਆਪਦੀ ਬੇਬੇ ਨੂੰ ਦੇ ਆਹ ਅੱਕ ਸਿੰਨ ਦਾ ਪੱਤਾ। ਇੱਥੋਂ ਲੈ ਜਿਓ, ਇੱਥੇ ਵਾਧੂ ਖੜੇ, ਇੱਕ ਪੱਤਾ ਤੋੜ ਕੇ ਨਾ ਤੇ ਉਹ ਲੈ ਜਿਓ।
ਚੰਗਾ।
ਠੀਕ ਹੈ, ਮੈਂ ਮਾਰਿਆ ਵਾਂ ਗੇੜਾ। ਆਏ ਹਾਏ ਹਾਏ ਹਾਏ।